ਜਿਹੜਾ ਚੱਲ ਰਿਹਾ ਤੇ ਕਿਹੜੇ ਕਿਹੜੇ ਪਿੰਡਾਂ ਦਾ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਹਣਾ ਹੁੰਗਾਰਾ ਹੈ ਜੀ।
ਥੋੜੇ ਆਈਡੀਆ ਉਧਰ ਕਰ ਲਓ।
ਕੈਂਡੀਡੇਟ ਜਿਹੜੇ ਉਹ ਸਾਰੇ ਵਧੀਆ ਨੇ, ਆਪਦੇ ਭਾਈਚਾਰੇ ਦੇ ਵਿੱਚ, ਆਪਦੇ ਚ ਸਾਰੇ ਸਮਾਜਾਂ ਦੇ ਵਿੱਚ ਉਹਨਾਂ ਦੀ ਪਕੜ ਹੈ।
ਆਈਡੀ ਨਹੀਂ ਦਿਖ ਰਹੀ।
ਕੋਈ ਨਵੇਂ ਨਹੀਂ ਗੇ, ਕੰਮ ਕਰਦੇ ਨੇ ਪਹਿਲਾਂ ਵੀ, ਹਰ ਚਿਰਾਂ ਤੋਂ ਕੰਮ ਕਰਦੇ ਨੇ। ਇਹ ਨਹੀਂਗਾ ਵੀ ਅੱਜ ਆਪਾਂ ਨਵੇਂ ਲੱਗੇ ਆ। ਪਿਛਲੇ 20 20 25 25 ਸਾਲਾਂ ਤੋਂ, 40 40 ਸਾਲਾਂ ਤੋਂ ਰਾਜਨੀਤੀ ਦੇ ਵਿੱਚ, ਜਦੋਂ ਦੀ ਸੁਮੱਤ ਬਖਸ਼ੀ ਆ ਪ੍ਰਮਾਤਮਾ ਨੇ। ਸਾਡਾ ਨਰਿੰਦਰ ਵੀਰ ਆ, USA ਤੋਂ ਸਪੈਸ਼ਲ ਕਹਿ ਲਈਏ ਭਾਈਚਾਰੇ ਦੀ ਸੇਵਾ ਕਰਨ ਲਈ ਆਇਆ, ਸਹਿਜਪਾਲ ਲਾਡਾ, ਸਾਡਾ ਮੋਹਨ ਸਿੰਘ ਜੀ ਤੇ ਸੰਤੋਖ ਸਿੰਘ ਜੀ, ਸਾਡੇ ਕੈਂਡੀਡੇਟ ਨੇ ਸਾਰੇ। ਸਾਡੇ ਪੰਜ ਜ਼ਿਲ੍ਹਾ ਪ੍ਰੀਸ਼ਦ ਨੇ ਤੇ 35 ਬਲਾਕ ਸੰਮਤੀਆਂ ਨੇ, ਤਕਰੀਬਨ ਸਾਰੀਆਂ ਦੇ ਉੱਤੇ ਡਟ ਕੇ ਚੋਣ ਲੜਾਂਗੇ। ਤੇ ਪਿਛਲੇ ਦਿਨੀ ਐਵੇਂ ਹੀ ਬਿਨਾਂ ਵਜ੍ਹਾ ਆਪਾਂ ਰੌਲਾ ਪਾਉਂਦੇ ਰਹੇ। ਉਹਨਾਂ ਨੂੰ ਕਹੋ ਵੀ ਲਿਸਟਾਂ ਚੈੱਕ ਕਰਕੇ ਹੁਣ ਜੇ ਪਿਓ ਦੇ ਹੋ ਭੱਜਿਓ ਨਾ। ਹੁਣ ਜੇ ਲਿਸਟਾਂ ਨੇ ਚੈੱਕ ਕਰੋ, ਉਹਨਾਂ ਨੂੰ ਤੁਸੀਂ ਦੱਸੋ ਵੀ ਕਿੰਨੇ ਕੈਂਡੀਡੇਟ ਤੁਹਾਡੇ ਖਾਰਜ ਹੋਏ ਆ। ਅਸੀਂ ਤਾਂ ਉਹਨਾਂ ਦਾ ਇੱਕ ਮੈਂਬਰ ਵੀ ਨਹੀਂ ਖਾਰਜ ਕੀਤਾ। ਜਾਣ ਕੇ ਚੀਕਾਂ ਮਾਰਨ ਦੀ ਆਦਤ ਪਈ ਆ। ਉਹ ਪੁਰਾਣੇ ਕਰਮ ਉਹਨਾਂ ਦੇ ਕੀਤੇ, ਉਹਨਾਂ ਨੂੰ ਰਾਤਾਂ ਨੂੰ ਯਾਦ ਆਉਂਦੇ ਆ, ਫਿਰ ਸੜਕਾਂ ਤੇ ਲਿਟ ਲਿਟ ਕੇ ਆਪਦਾ ਵਿਰੋਧ ਕਰਦੇ ਨੇ। ਮੈਂ ਚਾਹੁੰਦਾ ਕਿ ਤੁਸੀਂ ਲੋਕਤੰਤਰ ਹੈ, ਲੋਕਤੰਤਰ ਨੂੰ ਲੋਕਤੰਤਰ ਦੀ ਤਰ੍ਹਾਂ ਲੜਿਆ ਜਾਵੇ। ਖੂਬਸੂਰਤ ਫੁਲਵਾੜੀ ਹੈ। ਬਾਬਾ ਭੀਮ ਰਾਓ ਅੰਬੇਦਕਰ ਜੀ, ਬਾਬਾ ਸਾਹਿਬ ਨੇ ਸਾਨੂੰ ਬੜਾ ਸੋਹਣਾ ਲੋਕਤੰਤਰ ਦਿੱਤਾ, ਬੜਾ ਸੋਹਣਾ ਸਾਨੂੰ ਸੰਵਿਧਾਨ ਦਿੱਤਾ। ਅਸੀਂ ਆਈਏ, ਮੈਦਾਨ ਦੇ ਵਿੱਚ ਆਈਏ, ਅਸੀਂ ਲੜੀਏ। ਇਹ ਇੱਕ ਰਾਜਨੀਤਿਕ ਮੈਦਾਨ ਹੈ। ਸੋ ਮੈਨੂੰ ਲੱਗਦਾ ਵੀ ਡਟ ਕੇ ਜਿਹੜਾ ਲੜਨਾ ਚਾਹੀਦਾ।
ਗੁਰਲਾਲ ਜੀ, ਜਿਵੇਂ ਤੁਸੀਂ ਟਰੋਲਿੰਗ ਦੀ ਗੱਲ ਕਰ ਰਹੇ ਹੋ, ਪਿਛਲੇ ਦਿਨਾਂ 'ਚ ਜੋ ਕੁਝ ਵੀ ਹੋਇਆ ਹੈਗਾ, ਜਿਹੜੇ ਵਿਅਕਤੀ ਦੇ ਨਾਲ ਜਿਹੜੀ ਫੋਟੋ ਵੀ ਕਾਫੀ ਜਿਹੜੀ ਵਾਇਰਲ ਹੋਈ ਹੈਗੀ, ਉਸ ਦੇ ਬਾਰੇ ਦੇ ਵਿੱਚ ਤੁਹਾਡਾ ਕੀ ਕਹਿਣਾ ਜੀ? ਤੁਸੀਂ ਆਪਦੇ ਪੱਖ ਤੋਂ ਕੀ ਗੱਲ ਕਹਿਣੀ ਚਾਹੋਗੇ?
ਮੈਂ ਇਹ ਗੱਲ ਕਹਿਣੀ ਆ ਵੀ ਮੈਨੂੰ ਉਹਨੇ ਕਿਵੇਂ ਕਿਸ ਦੀ ਤਹਿਸ ਦੇ ਵਿੱਚ ਆਇਆ ਜਾਂ ਉਹਨੇ ਕੀ ਕਿਹਾ, ਕਿਵੇਂ ਨਹੀਂ ਉਹਦੇ ਮਨ ਦੇ ਵਿੱਚ, ਪਰ ਉਹ ਵਧੀਆ ਇਨਸਾਨ ਹੈ। ਮੈਂ ਤੁਹਾਨੂੰ ਇੱਥੇ ਮਿਲਾ ਵੀ ਦੇਣਾ, ਤੁਸੀਂ ਆਪ ਮਿਲ ਕੇ ਵੇਖ ਲਿਓ। ਉਹ ਪਤਾ ਨਹੀਂ ਕਿਵੇਂ ਉਹਦੇ ਮਨ ਦੇ ਵਿੱਚ ਕੋਈ ਗੱਲ ਆ ਗਈ ਜਾਂ ਕਿਵੇਂ ਕੋਈ ਆ ਗਿਆ, ਕਿਸੇ ਦੇ ਬਹਿਕਾਵੇ ਦੇ ਵਿੱਚ ਆਇਆ, ਪਰ ਉਹਦਾ ਬਿਲਕੁਲ ਬੇਕ ਕਹਿ ਲਈਏ ਵੀ ਉਹ ਕੋਈ ਆਪ ਕੈਂਡੀਡੇਟ ਨਹੀਂ ਸੀ ਵੀ ਉਹਨੂੰ ਕੋਈ ਡਰ ਹੋਵੇ, ਉਹ ਕੋਈ ਆਪ ਦਾ ਕੈਂਡੀਡੇਟ ਖੜਾ ਨਹੀਂ। ਉਹ ਕਿਵੇਂ ਉਹਨੂੰ ਕਿਸੇ ਨੇ ਬਹਿਕਾਵੇ ਦੇ ਵਿੱਚ ਲਿਆਤਾ ਜਾਂ ਉਹ ਤੋਂ ਸ਼ਰਾਰਤ ਕਰਾਈ ਹੈ, ਇਹ ਆਪਾਂ ਕੋਈ ਗੱਲ ਨਹੀਂ, ਉਹਨਾਂ ਨਾਲ ਗੱਲ ਕਰ ਲਾਂਗੇ, ਪਰ ਉਹ ਬੰਦਾ ਐਸਾ ਨਹੀਂ ਸੀ। ਉਹ ਤਾਂ ਟਰੋਲ ਤਾਂ ਤੁਹਾਨੂੰ ਪਤਾ ਹੀ ਆ, ਫਿਰ ਕਰਨੀ ਹੁੰਦੀ ਹੈ ਵਿਰੋਧੀਆਂ ਕੋਲ। ਹੁਣ ਹੋਰ ਤਾਂ ਕੁਝ ਬਚਿਆ ਨਹੀਂ, ਇੱਕ ਟਰੋਲ ਤਾਂ ਬਚੀ, ਉਹ ਤਾਂ ਕਰ ਲੈਣ ਦੀ ਹੈ।
ਗੁਰਲਾਲ ਜੀ, 14 ਤਰੀਕ ਨੂੰ ਸ਼ਾਂਤਮਈ ਤਰੀਕੇ ਨਾਲ ਇਲੈਕਸ਼ਨ ਹੋਣਗੇ? ਕਿਉਂਕਿ ਵਿਰੋਧੀਆਂ ਦਾ ਕਹਿਣਾ ਹੈ ਕਿ ਉਦੋਂ ਵੀ ਗੁੰਡਾਗਰਦੀ ਹੋ ਸਕਦੀ ਹੈ।
ਜੇ ਤਾਂ ਉਹ ਆਪਣੇ ਵਾਲਾ ਹਿਸਾਬ ਚਾਹੁੰਦੇ ਨੇ, ਫਿਰ ਤਾਂ ਮੈਂ ਕੁਝ ਨਹੀਂ ਕਹਿ ਸਕਦਾ, ਤੁਸੀਂ ਕੱਟ ਕੇ ਲਾ ਦੇਣੀ ਹੈ। ਹੁਣ ਇਹ ਮੈਂ ਇਹ ਦੱਸ ਦਿੰਦਾ ਵੀ ਜਿਵੇਂ ਉਹ ਚਾਹੁੰਦੇ ਨੇ ਉਵੇਂ ਕਰਾ ਦੇਣ। ਉਹ ਆਪਦਾ ਸਪਸ਼ਟ ਕਰਾ ਦੇਣ ਕਿਵੇਂ ਚਾਹੁੰਦੇ ਨੇ। ਉਹ ਸੱਦ ਲਿਓ ਉਹਨੂੰ, ਪੁੱਛੋ ਕਿਵੇਂ ਚਾਹੁੰਦੇ ਹੋ, ਸ਼ਾਂਤਮਈ ਚਾਹੁੰਦੇ ਹੋ, ਝੂਠਾ ਰੌਲਾ ਨਾ ਪਾਇਓ, ਸ਼ਾਂਤਮਈ ਚਾਹੁੰਦੇ ਹੋ, ਸ਼ਾਂਤਮਈ ਕਰਾ ਦਿਆਂਗੇ।
ਤੇ ਜੇ ਉਹ ਕਹਿੰਦੇ ਨੇ ਵੀ ਸਾਡੇ ਵਾਲੇ ਤਰੀਕੇ, ਜਿਵੇਂ ਅਸੀਂ ਤਰੀਕੇ ਅਪਣਾਉਂਦੇ ਰਹੇ ਆ, ਉਵੇਂ ਕਰਾਉਣੇ, ਆਪਾਂ ਉਵੇਂ ਕਰਾ ਦਿਆਂਗੇ। ਮੇਰੇ ਕੋਲ ਤਾਂ ਸਾਰੇ ਹੀ ਹੈਗੇ ਆ, ਪਰ ਮੈਂ ਚਾਹੁੰਦਾ ਵੀ ਸ਼ਾਂਤਮਈ ਹੋ। ਮੈਂ ਆਪਣਾ ਪੱਖ ਦੱਸ ਦਿੰਦਾ, ਪਰ ਉਹ ਦੱਸ ਦੇਣਾ ਆਪਦਾ, ਕਲੀਅਰ ਕਰ ਦੇਣ ਵੀ ਝੂਠਾ ਰੌਲਾ ਪਾਉਣਾ ਹੈ ਕਿ ਸੱਚੀਆਂ ਗੱਲਾਂ ਕਰਨੀਆਂ ਨੇ। ਇਹ ਵੀ ਮੈਂ ਤੁਹਾਨੂੰ ਵੀ ਕਹਿਣਾ, ਉਹਨਾਂ ਨੂੰ ਸੱਦੋ ਮੀਡੀਆ ਤੇ, ਕਹੋ ਦੱਸੋ ਇੰਨੇ ਕੈਂਡੀਡੇਟ ਕਿੱਥੋਂ ਆਏ ਆ, ਇੰਨੇ ਕੈਂਡੀਡੇਟ ਕਿੱਥੋਂ ਆਏ ਜੇ ਤੁਸੀਂ ਪੇਪਰਾਂ ਦਾ ਇਲਜ਼ਾਮ ਲਾਉਂਦੇ ਸਾਡੇ ਤੇ? ਸਾਡੇ ਤੇ ਤਾਂ ਇਲਜ਼ਾਮ ਵੀ ਉਹ ਲਾਉਂਦੇ ਨੇ ਜਿਹੜੇ ਗੁਰੂ ਮਹਾਰਾਜ ਦੀ ਗ੍ਰੰਥਾਂ ਦੀ ਬੇਅਦਬੀ ਕਰਦੇ ਨੇ। ਪਰ ਮੰਨੀਆਂ ਹੋਈਆਂ ਗੱਲਾਂ ਨੇ, ਕੋਈ ਲੁਕੀਆਂ ਛਿਪੀਆਂ ਗੱਲਾਂ ਨਹੀਂ। ਇਹ ਤਾਂ ਤਖਤ ਤੇ ਖੜ੍ਹ ਕੇ ਗੱਲ ਮੰਨੀ ਸੀ ਕਿ ਅਸੀਂ ਬੇਅਦਬੀਆਂ ਕਰਾਈਆਂ ਨੇ। ਉਹਨਾਂ ਲਈ ਪੇਪਰ, ਇਲਜ਼ਾਮ, ਫੇਸਬੁੱਕ ਉਹਨਾਂ ਲਈ ਹੁਣ ਕੀ ਚੀਜ਼ ਹੈ, ਉਹਨਾਂ ਦੇ ਲਈ ਆਮ ਗੱਲ ਹੋ ਗਈ। ਸੋ ਮੈਂ ਚਾਹੁੰਦਾ ਵੀ ਵਧੀਆ ਲੋਕਤੰਤਰ ਹੈ, ਵਧੀਆ ਤਰੀਕੇ ਨਾਲ।
ਗੁਰਲਾਲ ਜੀ, ਪਿੰਡਾਂ ਦੀ ਗੱਲ ਕਰੀ ਜਾਵੇ, ਜਿਵੇਂ ਬਲਾਕ ਸੰਮਤੀਆਂ ਦੀ ਗੱਲ ਕਰੀਏ, ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਕਰੀ ਜਾਵੇ, ਪਿੰਡਾਂ ਦਾ ਇੱਕ ਬਹੁਤ ਨਿਖੜਵਾਂ ਅੰਗ ਹੈਗਾ ਸੰਵਿਧਾਨ ਦਾ। ਜਿਵੇਂ ਇਹ ਚੋਣਾਂ ਹੁੰਦੀਆਂ ਨੇਗੀਆਂ, ਪਿੰਡਾਂ ਦੇ ਵਿੱਚ ਜਾ ਰਹੇ ਹੋ, ਜਿਵੇਂ ਤੁਸੀਂ ਗਰਾਊਂਡਾਂ ਦੀ ਗੱਲ ਕਰ ਰਹੇ ਸੀਗੇ, ਗਰਾਊਂਡਾਂ ਦਾ ਕਿੰਨਾ ਕੁ ਜਿਹੜਾ ਤੁਸੀਂ ਕੰਮ ਕਰਵਾਤਾ ਤੇ ਕਿੰਨਾ ਕੁ ਤੁਹਾਨੂੰ ਲੋਕ ਪੁੱਛ ਰਹੇ?
ਤਕਰੀਬਨ ਜੀ ਆਪਣੇ 160 ਦੇ ਕਰੀਬ ਪੰਚਾਇਤਾਂ ਨੇ, 5.5 ਲੱਖ ਰੁਪਈਆ ਗਰਾਊਂਡ ਦੀ ਕੋਸਟ ਸੀਗੀ, 80 ਕੁ ਪੈਸੇ ਦੇ ਨੇੜੇ ਤੇੜੇ ਜਿਹੜਾ ਵਾਲੀਬਾਲ ਗਰਾਊਂਡ ਤੇ ਬਾਕੀ ਉਹ ਬਣ ਗਏ ਆ, ਬਾਕੀ ਔਨ ਗੋਇੰਗ ਨੇ, ਬਣਦੇ ਆ, ਵੀ ਕਿਤੇ ਲਾਈਟਾਂ ਦੀ ਕਮੀ ਆ, ਕਿਤੇ ਬਿਜਲੀ ਮਾੜੀ ਲੱਗ ਜੇਗੀ 2-4 ਦਿਨਾਂ ਦੇ ਵਿੱਚ। ਬਾਕੀ 30 ਗਰਾਊਂਡਾਂ ਆਪਣੀਆਂ ਵੱਡੀਆਂ ਸੀ, ਉਹਨਾਂ ਚੋਂ 10 ਗਰਾਊਂਡਾਂ ਸ਼ੁਰੂ ਹੋ ਗਈਆਂ, ਉਹ ਵੀ 5-6 ਕਰੋੜ ਦਾ ਪ੍ਰੋਜੈਕਟ ਸੀ। ਤੇ ਹਲਕੇ ਘਨੌਰ ਨੂੰ ਮੈਂ ਇਹ ਗੱਲ ਤੁਹਾਨੂੰ ਵਾਅਦਾ ਕਰਦਾ ਵੀ ਕੋਈ ਪਿੰਡ ਐਸਾ ਨਹੀਂ ਛੱਡਦੇ ਜਿਹਦੇ ਵਿੱਚ ਗਰਾਊਂਡ ਨਹੀਂ ਬਣੇਗੀ, ਸਾਰੇ ਪਿੰਡਾਂ 'ਚ ਗਰਾਊਂਡ ਜ਼ਰੂਰ ਬਣੇਗੀ।
ਸਰ, ਇੱਕ ਜਿੰਮ ਨੂੰ ਲੈ ਕੇ ਪਹਿਲਾਂ ਬਹੁਤ ਚੱਲੇ ਸੀ, ਜਿਵੇਂ ਜਿੰਮ ਵਾਸਤੇ ਮਸ਼ੀਨਰੀ ਮੁਹੱਈਆ ਕਰਵਾਈ ਗਈ ਸੀ, ਕੀ ਹੁਣ ਲੱਗਦਾ ਹੈਗਾ ਕਿ ਦੁਬਾਰਾ ਤੋਂ ਪਿੰਡ ਬੱਚਿਆਂ ਨੂੰ ਨਾਲ ਜੋੜਨ ਵਾਸਤੇ ਨਸ਼ੇ
ਬਿਲਕੁਲ ਜੀ, ਬਿਲਕੁਲ। ਗਰਾਊਂਡ ਦੇ ਨਾਲ ਕੋਸ਼ਿਸ਼ ਕਰਾਂਗੇ ਵੀ ਇਹ ਵਧੀਆ ਜਿੰਮ ਹਾਲ ਬਣ ਜਾਏ, ਕਿਉਂਕਿ ਗਰਾਊਂਡ ਦਾ ਤੇ ਜਿੰਮ ਦਾ ਵਧੀਆ ਮੇਲ ਹੈ ਤੇ ਵਧੀਆ ਬਣ ਜਾਏਗਾ, ਬੱਚੇ ਖੇਡ ਲਿਆ ਕਰਨਗੇ, ਜਿੰਮ ਕਰ ਲਿਆ ਕਰਨਗੇ। ਉਹ ਪੁਰਾਣੀਆਂ ਮਸ਼ੀਨਾਂ ਤਾਂ ਤੁਸੀਂ ਲੱਭ ਲਓ ਜੇ ਕਿਤੇ ਲੱਭਦੀਆਂ, ਲੱਭ ਲਓ ਜੇ ਕਿਤੇ ਕਿਸੇ ਪਿੰਡ 'ਚ ਚਲੇ ਜਾਓ, ਲੱਭ ਲਓ ਵੀ ਕਿਹਦੇ ਘਰੋਂ ਲੱਭਦੀਆਂ। ਉਹਨਾਂ ਦੇ ਉੱਥੇ ਪਈਆਂ ਤੂੜੀ ਤਾੜੇ ਵਾਲੇ 'ਚ ਰਖਾ ਲਈਆਂ ਤੇ ਉਦੋਂ ਅੱਧੀਆਂ ਕੁ ਖਾ ਖੂ ਲਈਆਂ, ਅੱਧੀਆਂ ਕੁ ਲੁੱਟ ਲਿਆ ਉਹਨਾਂ ਨੇ। ਸੋ ਮੇਰੀ ਬੇਨਤੀ ਹੈ ਵੀ ਲੋਕਾਂ ਦਾ ਪੈਸਾ ਲੋਕਾਂ ਤੇ ਲਾ ਦਿਓ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।